ਇਹ ਪਹਿਲੀ ਵਾਰ ਨਹੀਂ, ਪਹਿਲੀ ਵਾਰ ਉਹਨਾਂ ਨੇ ਭੰਨ ਤੋੜ ਕੀਤੀ। ਜਦੋਂ ਉਹ ਟਕਰਾਅ ਖਤਮ ਹੋਇਆ ਤਾਂ ਬਾਅਦ ਚ ਵੱਡੀ ਗਿਣਤੀ ਪੁਲਿਸ ਮੰਗਾ ਕੇ ਟੀਵੀ ਭੰਨੇ, ਫਰਿੱਜਾਂ ਭੰਨੀਆਂ, ਦਰਵਾਜ਼ੇ ਤੋੜੇ, ਬਹੁਤ ਨੁਕਸਾਨ ਕੀਤਾ। ਹਰੇਕ ਪਿੰਡ ਦੇ ਵਿੱਚ ਜਿੱਥੇ ਜਿੱਥੇ ਸਾਡੀ ਜਥੇਬੰਦੀ ਆ, ਸਟੇਜਾਂ ਤੋਂ ਵੀ ਕਿ ਇਹਨਾਂ ਤੋਂ ਬਚਣਾ ਚਾਹੀਦਾ। ਆਪਸੀ ਜਿਹੜਾ ਭਾਈਚਾਰਾ ਹੈ ਕਿਸਾਨਾਂ ਦਾ, ਮਜ਼ਦੂਰਾਂ ਦਾ, ਇੱਕ ਨੌ ਮਾਸ ਦਾ ਰਿਸ਼ਤਾ, ਉਹ ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ। ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਕਿ ਜਿਹੜਾ ਪਿੰਡ ਦਾ ਮਾਹੌਲ ਆ ਉਹ ਇਸ ਤਰ੍ਹਾਂ ਦਾ ਬਣਦਾ ਜਾ ਰਿਹਾ ਵੀ ਇੱਕ ਪਾਸੇ ਜਿਹੜੇ ਮਜ਼ਦੂਰ ਆ, ਇੱਕ ਪਾਸੇ ਕਿਸਾਨ ਆ। ਇੱਕ ਜੰਗੀਰੂ ਮੱਤ ਇੱਥੇ ਜ਼ਰੂਰ ਪਿਆ ਕਿ ਜਦੋਂ ਕੋਈ ਐਸਸੀ ਸਰਪੰਚ ਬਣਦਾ ਜਾਂ ਕੋਈ ਜਥੇਬੰਦੀ ਬਣਾ ਲੇ ਭਾਵੇਂ ਉਹ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਹੈ ਵੀ ਅਸੀਂ ਤਾਂ ਵੱਡੇ ਹੁੰਦੇ।
ਦਿਨ ਤਾਂ ਲਾ ਐਂਡ ਆਰਡਰ ਦੀਆਂ ਤਾਂ ਸ਼ਰੇਆਮ ਧੱਜੀਆਂ ਉੱਡੀਆਂ।
ਬਿਲਕੁਲ ਧੱਜੀਆਂ ਉੱਡੀਆਂ, ਕੋਈ ਰੌਲਾ ਨਹੀਂ ਇਹਦੇ ਵਿੱਚ। ਘਰਾਂ 'ਚ ਵੜ ਕੇ ਉਹਨਾਂ ਨੂੰ, ਮਜ਼ਦੂਰਾਂ ਨੂੰ ਕੁੱਟਣਾ, ਬਾਕੀ ਜੇਲ੍ਹਾਂ 'ਚ ਬੰਦ ਰੱਖਣਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਬੀਕੇਯੂ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? chandbhan ਦਾ ਮਾਮਲਾ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਤੁਸੀਂ ਆ ਕੇ ਮੌਕਾ ਦੇਖਿਆ।
ਦੇਖੋ, ਇਸ ਪਿੰਡ ਦੇ ਵਿੱਚ ਸਾਡਾ ਯੂਨਿਟ ਹੈ, ਇਕਾਈ ਹੈ ਸਾਡੀ ਇਸ ਪਿੰਡ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਕਿ ਜਿਹੜਾ ਪਿੰਡ ਦਾ ਮਾਹੌਲ ਆ ਉਹ ਇਸ ਤਰ੍ਹਾਂ ਦਾ ਬਣਦਾ ਜਾ ਰਿਹਾ ਵੀ ਇੱਕ ਪਾਸੇ ਜਿਹੜੇ ਮਜ਼ਦੂਰ ਆ, ਇੱਕ ਪਾਸੇ ਕਿਸਾਨ ਆ, ਵੀ ਇਹ ਵੱਧ ਵੱਧ ਰਿਹਾ ਲਗਾਤਾਰ, ਕਿ ਅਸੀਂ ਨਹੀਂ ਚਾਹੁੰਦੇ ਮਤਲਬ ਕਿ ਇਹ ਵਧੇ।
ਜੀ। ਜੀ।
ਠੀਕ ਹੈ, ਅਸੀਂ ਅਸਲ ਦੇ ਵਿੱਚ ਆਏ ਹਾਂ ਜਿੱਥੋਂ ਤੱਕ ਹੈਗਾ ਬੀਜੇਪੀ, ਉਹ ਲੁਕ ਛਿਪ ਕੇ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਟਕਰਾਅ ਕਰਾਉਣਾ ਚਾਹੁੰਦੀ ਆ
ਜੀ।
ਇਹ ਉਹਨਾਂ ਦੀ ਸ਼ੁਰੂਆਤ ਕੀਤੀ ਹੋਈ ਹੈ। ਪਹਿਲਾਂ ਅੰਬੇਦਕਰ ਦੇ ਬੁੱਤ ਦੀ ਭੰਨ ਤੋੜ ਕਰਵਾਈ। ਜਦੋਂ ਅਸੀਂ ਦਿੱਲੀ ਬੈਠੇ ਸੀ ਉਦੋਂ ਇੱਕ ਮੁੰਡਾ ਮਜ਼ਦੂਰਾਂ ਦਾ ਪੰਜਾਬ ਚੋਂ ਚੱਕਿਆ, ਉਹਦੀ ਲੱਤ ਬਾਂਹ ਵੱਢ ਕੇ ਤਾਂ ਸਾਡੀ ਸਟੇਜ ਤੇ ਟੰਗਿਆ। ਉਦੋਂ ਬਾਅਦ ਉਦੋਂ ਵੀ ਅਸੀਂ ਕਿਹਾ ਸੀ ਕਿ ਇਹ ਇਹਨਾਂ ਦੀ ਸਾਜ਼ਿਸ਼ ਹੈ। ਉਹ ਸਾਜ਼ਿਸ਼ ਨੰਗੀ ਹੋ ਗਈ ਸੀ ਜਦੋਂ ਇੱਕ ਨਿਹੰਗ ਸਿੰਘ ਤੇ ਜਿਹੜਾ ਸੀਗਾ ਖੇਤੀਬਾੜੀ ਮੰਤਰੀ ਤੋਮਰ, ਉਹਨਾਂ ਦੀਆਂ ਤਸਵੀਰਾਂ ਨਸ਼ਰ ਕੀਤੀਆਂ ਪੰਜਾਬੀ ਟ੍ਰਿਬਿਊਨ ਨੇ। ਹੁਣ ਵੀ ਸਾਨੂੰ ਇਹ ਪੂਰਾ ਖਦਸ਼ਾ ਕਿ ਇਹ ਅਜਿਹਾ ਕੁਛ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ, ਉਹਨਾਂ ਤੋਂ ਪਹਿਲਾਂ ਪਹਿਲਾਂ ਇਹ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਟਕਰਾਅ ਕਰਾਉਣ ਦੇ ਵਿੱਚ ਜੁਟੇ ਹੋਏ ਆ।
ਉਹ ਲੋਕਾਂ ਨੂੰ ਪਤਾ ਹੋਵੇ ਨਾ ਹੋਵੇ, ਉਹ ਕਿਹੜੇ ਦਰਵਾਜ਼ੇ ਰਾਹੀਂ ਕਰ ਰਹੇ ਆ, ਕਿਹੜੇ ਬੰਦਿਆਂ ਨੂੰ ਮਤਲਬ ਉਹ ਸਸਕਾਰਦੇ ਆ। ਇਸ ਕਰਕੇ ਅਸੀਂ ਚੁਕੰਨੇ ਕਰਾਂਗੇ ਹਰੇਕ ਪਿੰਡ ਦੇ ਵਿੱਚ, ਜਿੱਥੇ ਜਿੱਥੇ ਸਾਡੀ ਜਥੇਬੰਦੀ ਆ, ਸਟੇਜਾਂ ਤੋਂ ਵੀ, ਕਿ ਇਹਨਾਂ ਤੋਂ ਬਚਣਾ ਚਾਹੀਦਾ। ਆਪਸੀ ਜਿਹੜਾ ਭਾਈਚਾਰਾ ਹੈ ਕਿਸਾਨਾਂ ਦਾ, ਮਜ਼ਦੂਰਾਂ ਦਾ, ਇੱਕ ਨੌ ਮਾਸ ਦਾ ਰਿਸ਼ਤਾ, ਉਹ ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ। ਉਹ ਸਦੀਆਂ ਪੁਰਾਣਾ, ਕਿਸੇ ਦੀ ਸਿਆਸੀ ਸ਼ਹਿ 'ਚ ਨਾ ਆਉਣ, ਠੀਕ ਹੈ, ਇਹਨਾਂ ਗੱਲਾਂ ਨੂੰ ਸਮਝਣ ਉਹ ਤੇ ਲਗਾਤਾਰ ਹੀ ਇਕੱਠੇ ਰਹਿਣਾ। ਇਸ ਪਿੰਡ ਦੀ ਜਿਹੜਾ ਮੈਂ ਲੇਖਾ ਜੋਖਾ ਕੀਤਾ ਕਿ ਅੱਧੀ ਆਬਾਦੀ ਜੇ ਕਹਿਣਾ ਹੋਵੇ ਵੋਟ ਦੇ ਆਧਾਰ ਤੇ, ਅਠਾਰਾਂ ਸੌ ਵੋਟ ਦਾ ਮੈਨੂੰ ਪਤਾ ਲੱਗਾ ਕਿ ਅਠਾਰਾਂ ਸੌ ਵੋਟ ਐਸਸੀ ਹੈ ਤੇ ਲਗਭਗ ਇੰਨੀ ਹੀ ਦੂਜੀ ਹੈ ਜਿਹੜੀ। ਜੇ ਬਰਾਬਰ ਦਾ ਭਾਈਚਾਰਾ ਬੈਠਾ, ਉਹਦੇ ਵਿੱਚ ਤਰੇੜ ਨਹੀਂ ਆਉਣੀ ਚਾਹੀਦੀ।
ਬਿਲਕੁਲ।
ਇੱਕ ਜੰਗੀਰੂ ਮੱਤ ਇੱਥੇ ਜ਼ਰੂਰ ਪਿਆ ਕਿ ਜਦੋਂ ਕੋਈ ਐਸਸੀ ਸਰਪੰਚ ਬਣਦਾ ਜਾਂ ਕੋਈ ਜਥੇਬੰਦੀ ਬਣਾ ਲੇ ਭਾਵੇਂ ਉਹ ਉਹ ਥੋੜਾ ਜਿਹਾ ਉਹਨਾਂ ਨੂੰ ਐਂ ਲੱਗਣ ਲੱਗ ਜਾਂਦਾ ਹੈ ਵੀ ਅਸੀਂ ਤਾਂ ਵੱਡੇ ਹੁੰਦੇ ਆ, ਇਹ ਛੋਟੇ ਹੁੰਦੇ ਆ। ਅਸੀਂ ਨਹੀਂ ਦੇਖਦੇ ਹਾਂ, ਅਸੀਂ ਚਾਹੇ ਮਜ਼ਦੂਰ ਹੈ, ਛੋਟਾ ਵਰਗ ਹੈ, ਮੁਲਾਜ਼ਮ ਹੈ, ਕਿਸਾਨ ਹੈ, ਅਸੀਂ ਸਭ ਨੂੰ ਬਰਾਬਰ ਦੇਖਦੇ ਹਾਂ। ਤੇ ਪਿੰਡ ਦੇ ਵਿੱਚ ਕੋਈ ਵੀ ਪਿੰਡ ਆ, ਕੱਲਾ chandbhan ਦਾ ਸਵਾਲ ਨਹੀਂ, ਤੇ ਉੱਥੇ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਜਿੱਥੋਂ ਤੱਕ ਪੁਲਿਸ ਦਾ ਸਵਾਲ ਹੈ ਇਹ ਪਹਿਲੀ ਵਾਰ ਨਹੀਂ, ਪਹਿਲੀ ਵਾਰ ਉਹਨਾਂ ਨੇ ਭੰਨ ਤੋੜ ਕੀਤੀ ਮਾਈ ਸਰਖਾਨੇ ਦੇ, ਕਿਸਾਨਾਂ ਦਾ ਟਕਰਾਅ ਸੀ, ਪੁਲਿਸ ਦੇ ਨਾਲ ਸੀ।
ਜੀ,
ਜਦੋਂ ਉਹ ਟਕਰਾਅ ਖਤਮ ਹੋਇਆ ਤਾਂ ਬਾਅਦ ਚ ਵੱਡੀ ਗਿਣਤੀ ਪੁਲਿਸ ਮੰਗਾ ਕੇ ਟੀਵੀ ਭੰਨੇ, ਫਰਿੱਜਾਂ ਭੰਨੀਆਂ, ਦਰਵਾਜ਼ੇ ਤੋੜੇ, ਬਹੁਤ ਨੁਕਸਾਨ ਕੀਤਾ। ਉਦੋਂ ਬਾਅਦ ਜਦੋਂ ਗੋਬਿੰਦਪੁਰੇ ਘੋਲ ਚੱਲ ਰਿਹਾ ਸੀ, ਜ਼ਮੀਨੀ ਘੋਲ, ਉਹ ਵੀ ਸਰਕਾਰ ਦੇ ਨਾਲ ਸੀ, ਕਿਉਂਕਿ ਜ਼ਮੀਨ ਅਕਵਾਇਰ ਕੀਤੀ ਸੀ, ਅਸੀਂ ਵਿਰੋਧ ਕਰਦੇ ਸੀ ਉਹਦਾ। ਉੱਥੇ ਵੀ ਜਦੋਂ ਪੁਲਿਸ ਨੇ ਲਾਠੀ ਚਾਰਜ ਕੀਤਾ ਤਾਂ ਵੱਡੀ ਗਿਣਤੀ 'ਚ ਜਾ ਕੇ ਮਜ਼ਦੂਰਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਹੈ। ਆਹ ਤੀਜਾ ਪਿੰਡ ਦੇਖ ਰਿਹਾ ਮੈਂ ਜਿਹੜਾ ਉਹਨਾਂ ਨੇ ਘਰਾਂ 'ਚ ਵੜ ਕੇ ਭੰਨ ਤੋੜ ਕੀਤੀ ਹੈ। ਉਹਦੇ ਪਿੱਛੇ ਇਹੀ ਹੁੰਦਾ ਅਸਲ ਦੇ ਵਿੱਚ ਨਫ਼ਰਤ ਪਾਲੀ ਹੁੰਦੀ ਆ ਕਿ ਚੱਲ ਕਿਸਾਨ ਤਾਂ ਲੜਦੇ ਰਹਿੰਦੇ ਆ, ਇਹਨਾਂ ਦੀਆਂ ਤਾਂ ਮੰਗਾਂ ਭਾਅ ਘੱਟ ਮੰਗਦੇ ਆ, ਹੋਰ ਫਲਾਨਾ ਹੈ, ਮਜ਼ਦੂਰ ਕਿਉਂ ਉੱਠਣ? ਇਹ ਨਫ਼ਰਤ ਪੁਲਿਸ ਦੇ ਅੰਦਰ ਵੀ ਪਾਲੀ ਹੋਈ ਆ।
ਤੁਸੀਂ ਇਹਦੇ ਚ ਫੇਲੀਅਰ ਕਿਹਦਾ ਮੰਨਦੇ ਹੋ? ਕਿਉਂਕਿ ਜਦੋਂ ਇੱਥੇ ਇੰਨਾ ਕੁਝ ਵਾਪਰਿਆ ਪੰਜ ਤਰੀਕ ਨੂੰ, ਹਨਾ, ਬਹੁਤ ਬਹੁਤ ਕੁਝ ਹੋਇਆ, ਤੁਹਾਨੂੰ ਸਭ ਪਤਾ ਹੈ। ਫਾਇਰਿੰਗ ਦੇ ਉੱਤੇ ਬਹੁਤ ਸਵਾਲ ਚੁੱਕੇ ਜਾਂਦੇ ਆ ਕਿ ਫਾਇਰਿੰਗ ਕੀਤੀ ਗਈ। ਤੁਸੀਂ ਕਿਵੇਂ ਦੇਖਦੇ ਹੋ, ਫੇਲੀਅਰ ਕਿਹਦਾ ਹੈ? ਕਿਉਂਕਿ ਪ੍ਰਸ਼ਾਸਨ ਉੱਤੇ ਸਮੇਂ ਸਿਰ ਨਹੀਂ ਪਹੁੰਚਿਆ, ਜਾਂ ਜੇ ਰੌਲਾ ਸੀ ਤਾਂ ਕੀ ਉਹ ਪ੍ਰਸ਼ਾਸਨ ਨਾਲ ਸੀ ਜਾਂ ਦੋ ਧੜਿਆਂ ਦਾ?
ਜੇ ਕੋਈ ਪਾਣੀ ਦੀ ਨਿਕਾਸੀ ਦਾ ਰੌਲਾ, ਇਹ ਜ਼ਿੰਮੇਵਾਰੀ ਬਣਦੀ ਹੈ ਬੀਡੀਓ ਦੀ, ਪੰਚਾਇਤ ਸੈਕਟਰੀ ਦੀ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਪਾਣੀ ਕਢਾਉਣਾ ਉਹਨਾਂ ਨੇ ਠੀਕ ਰਸਤੇ ਵੱਲ ਜਾਵੇ, ਜਿੱਧਰ ਨੂੰ ਪਾਣੀ ਦਾ ਨਿਰਮਾਣ ਹੈ ਜਾਂ ਜਿਸ ਪਾਸੇ ਨਿਕਾਸ ਹੈ, ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈ। ਪੁਲਿਸ ਦੀ ਜ਼ਿੰਮੇਵਾਰੀ ਹੈ ਕਿ ਲੈਂਡ ਆਰਡਰ ਆਰਡਰ ਮਤਲਬ ਕੰਟਰੋਲ ਕਰਨਾ, ਜੇ ਪਾਣੀ ਵਾਲੇ ਮੁੱਦੇ ਤੇ ਮਤਲਬ ਕਿਸੇ ਦੀ ਲੜਾਈ ਹੁੰਦੀ ਆ।
ਪਰ ਉਸ ਦਿਨ ਤਾਂ ਲਾ ਐਂਡ ਆਰਡਰ ਦੀਆਂ ਤਾਂ ਸ਼ਰੇਆਮ ਧੱਜੀਆਂ ਉੱਡੀਆਂ।
ਬਿਲਕੁਲ ਧੱਜੀਆਂ ਉੱਡੀਆਂ, ਕੋਈ ਰੌਲਾ ਨਹੀਂ ਇਹਦੇ ਵਿੱਚ। ਘਰਾਂ 'ਚ ਵੜ ਕੇ ਉਹਨਾਂ ਨੂੰ ਮਜ਼ਦੂਰਾਂ ਨੂੰ ਕੁੱਟਣਾ, ਬਾਕੀ ਜੇਲ੍ਹਾਂ 'ਚ ਬੰਦ ਰੱਖਣਾ, ਤੇ ਉਦੋਂ ਬਾਅਦ ਮਤਲਬ ਫਿਰ ਦੂਜਾ ਪਾਸਾ ਪਲਟ ਜਾਣਾ। ਕਿ ਜਦੋਂ ਪਤਾ ਲੱਗਿਆ ਕਿ ਜਿੰਨਾ ਮੈਂ ਦੇਖ ਕੇ ਜਿੰਨੀ ਸਰਪੰਚ ਦੀ ਕੁੱਟਮਾਰ ਕੀਤੀ ਹੈ, ਠੀਕ ਹੈ, ਬਹੁਤ ਜ਼ਿਆਦਾ ਮਤਲਬ ਹੈਗੀ ਹੈ। ਬਾਕੀ ਅਸੀਂ ਜਿਹੜੀ ਪੜਤਾਲ ਹੈ, ਅਸੀਂ ਅਜੇ ਮਤਲਬ ਇਹਨਾਂ ਕੋਲ ਗਏ ਆ, ਹੁਣ ਉਹਨਾਂ ਕੋਲ ਗਏ ਆ, ਹੋਰ ਵੀ ਕਰ ਰਹੇ ਹਾਂ ਅਸੀਂ। ਜਿਹੜਾ ਤੁਸੀਂ ਸਵਾਲ ਕਰਦੇ ਨਾ ਕੌਣ ਜ਼ਿੰਮੇਵਾਰ ਆ, ਕੀ ਮਕਸਦ ਸੀ, ਉਹ ਅਸੀਂ ਬਰੀਕੀ ਦੇ ਵਿੱਚ।
ਫਾਇਰਿੰਗ ਦੇ ਉੱਤੇ ਜਿਵੇਂ ਬਹੁਤ ਵੱਡਾ ਸਵਾਲ ਕੀਤਾ ਜਾਂਦਾ ਕਿ ਫਾਇਰਿੰਗ ਕੀਤੀ ਗਈ, ਹਵਾਈ ਫਾਇਰਿੰਗ ਕੀਤੀ ਗਈ।
ਦੇਖੋ, ਹਵਾਈ ਫਾਇਰਿੰਗ ਤਾਂ ਮਤਲਬ ਦਿਸ ਰਹੇ ਨੇ, ਵੀਡੀਓ ਦੇ ਵਿੱਚ ਦਿਸ ਰਹੇ ਨੇ। ਜਦੋਂ ਟਕਰਾਅ ਆਉਂਦਾ ਉੱਥੇ ਟਰੋੜਾ ਵੀ ਚੱਲਦਾ ਹੈ, ਫਾਇਰਿੰਗ ਵੀ ਹੁੰਦੀ ਹੈ, ਬਹੁਤ ਕੁਝ ਹੁੰਦਾ ਹੈ, ਪੁਲਿਸ ਵਾਲੇ ਵੀ ਜ਼ਖਮੀ ਹੋ ਜਾਂਦੇ ਹੁੰਦੇ ਆ। ਟਕਰਾਅ ਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ ਕਿਸੇ ਨੂੰ, ਠੀਕ ਹੈ, ਪਰ ਅਸੀਂ ਬਰੀਕੀ ਚ ਪੜਤਾਲ ਇਹਦੀ ਕਰ
ਤੁਹਾਡੀ ਤੁਹਾਡੀ ਹੀ ਯੂਨੀਅਨ ਦੀਆਂ ਛੇ ਜਥੇਬੰਦੀਆਂ ਕਾਫੀ ਲੰਮੇ ਸਮੇਂ ਤੋਂ ਬਿਆਨ ਦੇ ਰਹੀਆਂ ਨੇ, ਹਨਾ? ਇੱਕ ਇਹ ਸੇਮ ਹੀ ਇੱਕ ਹੀ ਯੂਨੀਅਨ ਹੈ, ਇੱਕ ਤਰਫੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਕਿਸੇ ਯੂਨੀਅਨ ਨੂੰ ਮੈਂ ਕੁਝ ਨਹੀਂ ਕਹਿਣਾ। ਸੰਯੁਕਤ ਮੋਰਚੇ ਦੇ ਵਿੱਚ ਇਹਦੀ ਰਿਪੋਰਟ ਗਈ ਸੀ ਉੱਥੇ ਅਸੀਂ ਨਿਖੇਧੀ ਦਾ ਬਿਆਨ ਭੇਜਿਆ ਕਿ ਜਿਹੜਾ ਮਜ਼ਦੂਰਾਂ ਤੇ ਜ਼ਬਰ ਹੋਇਆ ਉਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਬਹੁਤ ਮਤਲਬ ਗਲਤ ਹੋਇਆ।
ਜੀ, ਸਵਾਲ ਇਹ ਵੀ ਉੱਠਦੇ ਨੇ ਕਿ ਜੇ ਮਜ਼ਦੂਰਾਂ ਤੇ ਜ਼ੁਲਮ ਹੋਇਆ ਤਾਂ ਫਿਰ ਕਿਸੇ ਦੇ ਘਰ ਵੱਲ ਆਉਣ ਵਾਲੇ ਮਜ਼ਦੂਰਾਂ ਨੂੰ ਮਜ਼ਲੂਮ ਕਿਉਂ ਬਣਾਇਆ ਜਾ ਰਿਹਾ? ਜੇ ਕੋਈ ਕਿਸੇ ਦੇ ਘਰ ਦੇ ਉੱਤੇ ਅਟੈਕ ਕਰੂਗਾ, ਕਿਸਾਨ ਜਥੇਬੰਦੀਆਂ ਉਹਦਾ ਸਾਥ ਕਿਉਂ ਨਹੀਂ ਦੇ ਰਹੀਆਂ?
ਨਹੀਂ, ਕਿਸਾਨ ਜਥੇਬੰਦੀਆਂ ਦੇਖੋ, ਪਹਿਲੀ ਗੱਲ ਤਾਂ ਸਾਡਾ ਇਹ ਤੈਅ ਕੀਤਾ ਵਾ ਕੱਲਾ ਇਹ ਇਹ ਤਾਂ ਪਹਿਲੀ ਵਾਰ ਪਾਣੀ ਦੇ ਨਿਕਾਸੀ ਨੂੰ ਲੈ ਕੇ ਆ ਗਿਆ ਨਾ। ਆਮ ਤੌਰ ਤੇ ਆਉਂਦਾ ਇਹ ਦਿਹਾੜੀ ਦੇ ਮੁੱਦੇ ਨੂੰ ਲੈ ਕੇ। ਝੋਨੇ ਦਾ ਰੇਟ ਮਜ਼ਦੂਰਾਂ ਨੇ ਵੱਧ ਮੰਗ ਲਿਆ, ਬਾਈਕਾਟ ਕਰ ਦਿੰਦੇ ਨੇ ਕਈ ਪਿੰਡ ਕਿ ਅਸੀਂ ਮਜ਼ਦੂਰਾਂ ਨੂੰ ਫਿਰਨੀਆਂ ਤੇ ਨਹੀਂ ਚੜ੍ਹਨ ਦੇਵਾਂਗੇ, ਖੇਤਾਂ 'ਚ ਨਹੀਂ ਵੜਨ ਦੇਵਾਂਗੇ। ਉਦੋਂ ਵੀ ਸਾਡੀ ਇਹੀ ਪਾਲਿਸੀ ਤੈਅ ਕੀਤੀ ਹੋਈ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਪਿੰਡ ਦੇ ਵਿੱਚ ਜਾਈਏ।
ਤੁਸੀਂ ਸ਼ੁਰੂਆਤ ਦੇ ਵਿੱਚ ਮੈਨੂੰ ਜਵਾਬ ਦਿੱਤਾ ਕਿ ਵੀਡੀਓ ਦਫ਼ਤਰ ਦਾ ਕੰਮ ਸੀ ਜਾਂ ਪ੍ਰਸ਼ਾਸਨ ਦਾ ਕੰਮ ਸੀ ਜੇ ਕਿਸੇ ਨਾਲੀ ਦਾ ਮੁੱਦਾ ਸੀ, ਤਾਂ ਸਭ ਤੋਂ ਪਹਿਲਾ ਸਵਾਲ ਹੀ ਇਹ ਉੱਠ ਰਿਹਾ ਕਿ ਉਹ ਇੰਨੀ ਭੀੜ ਲੈ ਕੇ ਇਹਨਾਂ ਦੇ ਬਾਹਰ 'ਚ ਕਿਉਂ ਆਏ ਸੀ, ਜਦ ਕਿ ਉਹਨਾਂ ਦੇ ਉੱਪਰ ਇਸ ਧਿਰ ਦੇ ਵੱਲੋਂ ਪਰਚਾ ਦਿੱਤਾ ਹੋਇਆ ਸੀ, ਦਰਖਾਸਤ ਦਿੱਤੀ ਹੋਈ ਸੀ।
ਦੇਖੋ, ਉਹੀ ਮੈਂ ਕਹਿ ਰਿਹਾ ਨਾ ਕਿ ਅਸੀਂ ਅਜੇ ਜਾਣਾ।
ਅੱਛਾ ਜੀ।
ਹਾਂ, ਹੋਰ ਮੈਂਬਰਾਂ ਕੋਲੇ ਵੀ ਜਾਵਾਂਗੇ, ਕੁਝ ਪੰਚਾਇਤ ਮੈਂਬਰ ਸਾਨੂੰ ਮਿਲੇ ਆ, ਠੀਕ ਹੈ, ਜਿਹੜੇ ਜਿਹੜੇ ਮਜ਼ਦੂਰਾਂ ਦੇ ਘਰਾਂ ਦੇ ਮਤਲਬ ਬੱਚੇ ਜੇਲ੍ਹ 'ਚ ਰਹੇ ਆ, ਉਹਨਾਂ ਨੂੰ ਵੀ ਮਿਲਣਾ। ਇੱਕੇ ਦਿਨ 'ਚ ਨਹੀਂ ਇਹ ਹੁੰਦਾ, ਕੋਸ਼ਿਸ਼ ਅਸੀਂ ਕਰ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਹਾਂ ਹਾਂ, ਅਸੀਂ ਐਕਸ਼ਨ ਕਮੇਟੀ ਵੀ ਨੂੰ ਸਾਰਿਆਂ ਨੂੰ ਜਾਣਦੇ ਹਾਂ, ਮਿਲਿਆ ਮੈਨੂੰ ਲక్ష్ਮਣ ਸੇਵੀ ਵਾਲੇ ਹੁਣੇ ਉਹਦੇ ਨਾਲ ਵੀ ਬੈਠ ਕੇ ਗੱਲਬਾਤ
ਉਹਨਾਂ ਨੇ ਜਿਵੇਂ ਐਕਸ਼ਨ ਬਣਾਈ ਹੋਈ ਹੈ, ਇੱਕ ਐਕਸ਼ਨ ਕਮੇਟੀ ਬਣਾਈ ਹੋਈ ਹੈ ਜਿਹੜੀ ਕਿ ਲਗਾਤਾਰ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪਾ ਰਹੀ ਹੈ ਕਿ ਗ੍ਰਿਫਤਾਰੀ ਹੋਵੇ। ਕਿ ਇਹਨਾਂ ਦੇ ਵੱਲੋਂ ਤੁਹਾਡਾ ਬਿਆਨ ਆਇਆ ਸੀ, ਰੁਲਦੂ ਵਾਲਾ ਰੁਲਦੂ ਵਾਲਾ ਦਾ ਬਿਆਨ ਆਇਆ ਸੀ ਕਿ ਭਈ ਇੱਕ ਐਕਸ਼ਨ ਕਮੇਟੀ ਇਧਰੋਂ ਵੀ ਬਣਨੀ ਚਾਹੀਦੀ ਹੈ, ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਹੈ। ਕਾਫੀ ਲੰਮਾ ਸਮਾਂ ਹੋ ਗਿਆ, ਉਹ ਐਕਸ਼ਨ ਕਮੇਟੀ ਅਜੇ
ਦੇਖੋ, ਕਿਸੇ ਲੀਡਰ ਦੇ ਬਿਆਨ ਬਾਰੇ ਮੈਂ ਕੁਝ ਨਹੀਂ ਕਹੂੰਗਾ ਠੀਕ ਹੈ, ਮੈਂ ਜਾਂ ਤਾਂ ਆਪਣੀ ਜਥੇਬੰਦੀ ਦਾ ਜ਼ਿੰਮੇਵਾਰ ਹਾਂ ਜਾਂ ਸੰਯੁਕਤ ਮੋਰਚੇ ਦਾ।
ਜੀ, ਜੀ।
ਸੰਯੁਕਤ ਮੋਰਚੇ ਨੇ ਮਤਲਬ ਨਿਖੇਧੀ ਕੀਤੀ ਹੈ ਜਾਬਰ ਦੀ।
ਹੂੰ
ਕਿਤੇ ਵੀ ਜਾਬਰ ਹੋਵੇ, ਕਿਸਾਨਾਂ ਤੇ ਹੋਵੇ, ਮੁਲਾਜ਼ਮਾਂ ਤੇ ਹੋਵੇ, ਅਸੀਂ ਜਾਬਰ ਦੇ ਵਿਰੁੱਧ ਹੁੰਦੇ ਹੀ ਹੁੰਦੇ ਆ। ਜਿਹੜੇ ਉਹ
ਹੂੰ ਕੀ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਰਾਜੀਨਾਮਾ ਹੋਣਾ ਚਾਹੀਦਾ?
ਦੇਖੋ, ਅਸੀਂ ਕਾਰਵਾਈ ਦੀ ਤਾਂ ਮੰਗ ਪੁਲਿਸ ਵਾਲਿਆਂ ਤੇ ਕਰਾਂਗੇ ਜਿਨ੍ਹਾਂ ਨੇ ਜਾਬਰ ਕੀਤਾ।
ਹੂੰ ਜੀ।
ਠੀਕ ਹੈ ਪਰਚੇ ਤਾਂ ਦਰਜ ਹੋ ਗਏ ਆ, ਕ੍ਰਾਸ ਕੇਸ ਹੋ ਗਿਆ, ਉਹਨਾਂ ਤੋਂ ਵੀ ਹੋ ਗਿਆ।
ਹੂੰ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਹਾਂ।